20 ਤੋਂ 28 ਦਸੰਬਰ ਤੱਕ ਨੱਚੀ ਜਾਂਦੇ ਨਾ।
ਬਿਲਕੁਲ ਬਿਲਕੁਲ।
ਪਕੌੜੇ ਵੀ ਬਣਾਉਂਦੇ ਆ, ਜਲੇਬੀਆਂ ਵੀ ਖਾਂਦੇ ਆ, ਗੁਰੂ ਸਾਹਿਬ ਦੀ ਮਾਤਾ ਗੁਜਰ ਕੌਰ ਨੂੰ 83 ਸਾਲ ਦੇ ਸੀ, ਕੋਈ ਛੋਲਿਆਂ ਦੀ ਮੁੱਠ ਨਹੀਂ ਦਿੱਤੀ ਕਿਸੇ ਨੇ, ਬੂਹਾ ਨਹੀਂ ਖੋਲ੍ਹਿਆ, ਨੰਗੇ ਪੈਰੀਂ 99.5 ਕਿਲੋਮੀਟਰ ਅਨੰਦਪੁਰ ਸਾਹਿਬ ਤੋਂ ਫਤਿਹਗੜ੍ਹ, ਪਤਾ ਨਹੀਂ 7 ਤੇ 9 ਸਾਲ ਦੇ ਨੂੰ ਕਿਵੇਂ ਲਿਆਈ।
ਸਭ ਕੁਝ ਕਰਦੇ।
ਸਾਡਾ ਆ ਵਿਰਸਾ ਹੈ। ਤੁਸੀਂ ਕੀ ਕਰਨ ਲੱਗੇ ਹੋ? ਹਰ ਫਰੰਟ ਤੇ ਫੇਲ ਹੈ ਸਿੱਖ ਕੌਮ ਅੱਜ। ਨਸ਼ੇ ਦੀ ਰਾਜਧਾਨੀ ਹੈ ਪੰਜਾਬ, ਠੀਕ ਹੈ, ਮੰਨਦੇ ਆ?
ਬਿਲਕੁਲ ਹੈ ਜੀ, ਬਿਲਕੁਲ।
ਹਾਂ, ਫਿਰ ਚੱਲੂਗਾ। ਨਸ਼ੇ ਦੀ, ਕੈਂਸਰ ਦੀ ਰਾਜਧਾਨੀ ਹੈ, ਕਰਪਸ਼ਨ ਦੀ ਰਾਜਧਾਨੀ ਹੈ ਤੇ ਦਾਜ ਦੀ ਰਾਜਧਾਨੀ ਹੈ। ਸਹਿਮਤ ਹੋ?
ਚਾਰੇ ਊਣਤਾਈਆਂ ਜਿਹੜੀਆਂ ਹੈਗੀਆਂ ਉਹ ਪੰਜਾਬ ਨੇ ਪੂਰੀਆਂ ਸਮਾਰ ਕੇ ਅਡਾਪਟ ਕੀਤੀਆਂ ਹੋਈਆਂ।
ਕੀਤੀਆਂ ਹਨਾ, ਦੂਜੀ ਸਟੇਟ ਨੇ ਤਾਂ ਨਹੀਂ ਕੀਤੀ। ਕੀ ਮੈਨੂੰ ਭਗਵੰਤ ਮਾਨ ਕਹਿੰਦਾ ਵੀ ਕੁਲਵੰਤ ਸਿੰਘ 1000 ਬੰਦਾ ਲੈ ਕੇ ਜਾ ਮੁੰਡੇ ਦੇ ਵਿਆਹ ਤੇ? ਇਹ ਸਮਾਜਿਕ ਕੈਂਸਰ ਹੈ। ਕਿਉਂ ਕਿਹਾ ਉਹ ਵੀ ਦੱਸਦਾ। ਇਹ ਸਮਾਜਿਕ ਕੈਂਸਰ ਨੇ ਕਿਸੇ ਦੂਸਰੇ ਕੈਂਸਰ ਦਾ ਜਨਮ ਦਾਤਾ, ਉਹ ਦੱਸਦਾ ਕਿਵੇਂ? ਕਹਿੰਦੇ ਇਹ ਕਹਿਣਗੇ ਲੈਣਾ ਦੇਣਾ ਕੁਛ ਨਹੀਂ, 1000 ਬੰਦਾ ਆਊਗਾ। ਬਠਿੰਡੇ ਵਾਲੇ ਬਹੁਤ ਜਾਂਦੇ ਲੈ ਜਾਂਦੇ।
ਬਿਲਕੁਲ ਜਾਂਦੇ ਕੋਈ ਡਾਊਟ ਨਹੀਂ।
ਜਾਂਦੇ ਆ ਨਾ, ਸਾਡੇ ਤਾਂ ਹੁਣ ਫਰੀਦਕੋਟ ਮੋਗਾ ਵੀ ਉਹੀ ਹਾਲ ਹੈ। ਵੀ ਉਹਨੂੰ ਪੁੱਛਣਾ ਹੋਵੇ ਲਿਖ ਲੈਣਾ ਦੇਣਾ ਕੋਈ ਨਹੀਂ, ਵੀ ਧੀ ਵਾਲਾ 1000 ਬੰਦੇ ਨੂੰ ਰੋਟੀ ਕਿਵੇਂ ਖਵਾਊਗਾ? 5000 ਨੂੰ ਪਲੇਟ ਹੈ ਮੈਰਿਜ ਪੈਲਸਾਂ 'ਚ, ਠੀਕ ਹੈ। ਉਹ ਧੀ ਦੇ ਬਾਪ ਨੂੰ ਜਿਹੜਾ ਤੇਰਾ 1000 ਬੰਦਾ ਨਾ, ਉਹ ਕੈਂਸਰ ਛੱਡ ਜਾਂਦਾ।
ਬਿਲਕੁਲ।
ਰੋਗ ਕੈਂਸਰ ਨਹੀਂ ਤਾਂ ਹੋਰ ਕੋਈ ਪੰਗਾ, ਹਾਰਟ ਅਟੈਕ ਹੋ ਜੂ, ਅਧਰੰਗ ਹੋ ਜੂ ਵਿਚਾਰੇ ਨੂੰ। ਮਤਲਬ ਕਾਹਦੇ ਕੁੜਮੇ ਫਿਰ ਮਿਲਣੀਆਂ ਜੀ, ਕਾਹਦੀਆਂ ਕਰਦੇ ਆ? ਗਿਆਨੀ ਜੀ ਸ਼ਬਦ ਪੜ੍ਹਦਾ, ਸੱਜਣ ਘਰ ਆਏ। ਇਹ ਸੱਜਣ ਘਰ ਆਏ, ਲਟੇਰੇ ਘਰ ਆਏ ਸੀਗੇ। ਨਾਲੇ ਤਾਂ ਸਾਡੀ ਧੀ ਨੂੰ ਪੜ੍ਹੀ ਲਿਖੀ ਨੂੰ ਲੈ ਗਏ ਤੇ ਨਾਲੇ 50 ਲੱਖ ਲਵਾ ਗਏ। ਹੈਂ, ਮੜੀਆਂ ਮੁੱਛਾਂ ਤਾੜੀਆਂ ਝੱਗੀਆਂ ਪਾਈਆਂ ਹੁੰਦੀਆਂ, ਮੈਨੂੰ ਬੜੀਆਂ ਮੱਤਾਂ ਦਿੰਦੇ ਆ। ਥੋਥੋਂ ਮੱਤਾਂ ਲਾਉਂਗਾ ਮੈਂ? ਆਈ ਨੈਵਰ ਟੇਕ, ਉਹਨਾਂ ਦੀ ਸਲਾਹ ਨਹੀਂ ਲੈਣਾ ਚਾਹੁੰਦਾ ਜਿਹੜੇ ਫੇਲ ਹੈ। ਫੇਲ ਬੰਦਾ ਮੱਤਾਂ ਦਿੰਦੇ ਆ, ਜਿਨ੍ਹਾਂ ਦੇ ਛਾਪਾਂ ਧੀਆਂ ਵਾਲਿਆਂ ਦੀਆਂ ਤੇ ਕਿਰਪਾਨ ਵੀ ਪਾਈ ਹੈ ਤੇ ਨਾਲੇ ਸ਼ਬਦ ਪੜ੍ਹੀ ਜਾਂਦਾ ਗਿਆਨੀ ਜੀ, ਅਕਾਲ ਪੁਰਖ ਤੋਂ ਮੰਗੋ ਦੇ ਕੇ ਨਹੀਂ ਪਛਤਾਉਂਦਾ ਬੋਲੋ। ਇਹ ਕੈਂਸਰ ਹੈ ਵੀ।
ਬਿਲਕੁਲ।
ਇਹ ਕੈਂਸਰ ਦੇ ਜਨਮਦਾਤਾ ਹੈ ਛਾਪਾਂ ਛੂਪਾਂ, ਕਿਉਂਕਿ ਧੀ ਵਾਲਿਆਂ ਦਾ ਲੱਕ ਤੋੜਤਾ ਤੁਸੀਂ।
ਬਿਲਕੁਲ।
ਮਹਿੰਗੇ ਵਿਆਹਾਂ ਨਾਲ ਕਿਸੇ ਸਟੇਟ 'ਚ ਨਹੀਂ ਇੰਨਾ ਖਰਚਾ ਜਿੰਨਾ ਗੁਰੂਆਂ ਪੀਰਾਂ ਦੀ ਧਰਤੀ ਤੇ ਹੈ। ਕੋਈ ਗੁਰੂਆਂ ਪੀਰਾਂ ਦੀ ਧਰਤੀ ਨਹੀਂ ਛੱਡੀ ਤੁਸੀਂ ਉਹ ਸੀ, ਹੁਣ ਨਹੀਂ ਰਹੀ।
ਜੀ।
ਠੀਕ ਹੈ ਜੀ, ਇਹ ਭਾਵੁਕ ਹੋ ਕੇ ਵੀ ਗੱਲਾਂ ਕਰ ਰਹੇ ਆ, ਗੁੱਸੇ ਨਾਲ ਵੀ ਕਰ ਰਹੇ ਆ, ਕਿਉਂਕਿ ਇਹ ਇੱਕ ਅਟਲ ਸੱਚਾਈ ਹੈ ਤੇ ਕੋਈ ਬੋਲ ਨਹੀਂ ਸਕਦਾ, ਤੇ ਲੀਡਰਾਂ ਨੇ ਤਾਂ ਬੋਲਣਾ ਹੀ ਕੀ ਹੈ। They never touch these matters. ਉਹ ਇਸ ਟੌਪਿਕ ਨੂੰ ਟੱਚ ਨਹੀਂ ਕਰਦੇਗੇ। ਉਹ ਤਾਂ ਆਪ ਜਾਂਦੇ ਵਿਆਹਾਂ 'ਚ, 8-10 ਗਨਮੈਨ ਹੁੰਦੇ ਆ ਨਾ।
ਭੋਗਾਂ ਤੇ ਤੇ ਵਿਆਹਾਂ ਤੇ ਦੋਨਾਂ ਥਾਂ ਤੇ ਦੁਕਾਨਦਾਰੀ ਚੱਲਦੀ ਇਹਨਾਂ ਦੀ।
ਬਿਲਕੁਲ, ਭੋਗਾਂ ਤੇ। ਵਰਲਡ ਕੈਂਸਰ ਕੇਅਰ, ਜਿਸ ਦਾ ਸੰਸਥਾ ਦਾ ਮੈਂ ਛੋਟਾ ਜਿਹਾ ਇੱਕ ਸੇਵਾਦਾਰ ਹਾਂ, ਕਿਸੇ ਦੇ ਭੋਗ ਤੇ ਨਹੀਂ ਜਾਂਦੀ। ਸਾਡੇ ਬੋਰਡ ਦਾ ਫੈਸਲਾ ਹੈ। ਉਹ ਕਹਿੰਦੇ ਕੁਲਵੰਤ ਸਿੰਘ ਕੋਈ ਮਾਂ ਬਿਮਾਰ ਆ ਬਠਿੰਡੇ ਮਾਨਸਾ, ਉਹਦੇ ਘਰ ਜਾ।
ਫਿਰ ਉਹਦੇ ਘਰ ਦੇ ਹਾਲਾਤ ਦੇਖ। ਜੇ ਕੁਝ ਸਾਡੀ ਡਾਕਟਰ ਕੁੜੀ ਮੇਰੇ ਨਾਲ ਹੁੰਦੀ ਹੈ ਤੇ ਮੈਂ ਉਹ ਮਾਂ ਕੋਲੇ ਬਹਿਣਾ ਤੇ ਮੈਂ ਡਾਕਟਰ ਸਾਹਿਬ ਇਹਨਾਂ ਦੀ ਰਸੋਈ 'ਚ ਗੇੜਾ ਦੇ ਕੇ ਆ, ਉਹ ਰਸੋਈ 'ਚ ਗੇੜਾ ਦਿੰਦੀ ਹੈ।
ਹੂੰ
ਮੇਰੀ ਵਾਈਫ ਮੈਨੂੰ ਕੁਝ ਫੰਡ ਦਿੰਦੀ ਹੈ, ਮੇਰੇ ਬੱਚਿਆਂ ਦੇ ਜਨਮ ਦਿਨ, ਕੁਛ ਖੁਸ਼ੀ ਗਮੀ ਸਾਡੇ ਘਰ 'ਚ ਆਉਂਦੀ ਹੈ ਤੇ ਅਸੀਂ ਕੋਈ ਡੱਬਾ ਲਾਇਆ ਵਾ, ਉਹ ਪੈਸੇ ਹੁੰਦੇ ਆ, ਉਹ ਕਹਿੰਦੇ ਆਪਦੇ ਹੱਥੀਂ ਉਸ ਗੋਲਕ 'ਚ ਪਾ ਕੇ ਆਈ।
ਹੂੰ ਹੂੰ
ਤੇ ਮੇਰੀ ਡਾਕਟਰ ਕੁੜੀ ਉਹਨਾਂ ਦੀ ਰਸੋਈ 'ਚ ਵੜ ਜਾਂਦੀ ਹੈ।
ਹੂੰ
ਮੈਂ ਕਿਹਾ ਡਾਕਟਰ ਸਾਹਿਬ ਕੋਈ ਪੀਪਿਆਂ 'ਚ ਦਾਲ, ਚਾਹ, ਖੰਡ ਕੁਝ ਹੈ?
ਹੂੰ
ਉਹ ਕਹਿ ਦਿੰਦੀ ਹੈ ਨਹੀਂ ਸਰ।
ਹੂੰ
ਮੈਂ ਕਿਹਾ ਫਿਰ ਮੇਰਾ ਦਾਨ ਇਸ ਗੋਲਕ 'ਚ ਪਾ ਦੇ।
ਹੂੰ
ਮੈਂ ਆਪਦੀ ਗੋਲਕ ਬਦਲ ਲਈ, ਸਾਧ ਸੰਗਤ ਜੀ, ਗੁਰੂ ਤੋਂ ਬਾਹਰ ਨਹੀਂ, ਗੋਲਕ ਬਦਲ ਲਈ।
ਹੂੰ
ਹੁਣ ਤੁਸੀਂ ਦੱਸੋ ਉਸ ਗੋਲਕ 'ਚ ਪਾਉਣਾ ਕਿੰਨਾ ਜ਼ਰੂਰੀ ਹੈ ਕਿ ਲੋਹੇ ਵਾਲੀ 'ਚ? ਬੋਲੋ।
ਹੂੰ। ਬਿਲਕੁਲ ਜੀ, ਬਿਲਕੁਲ, ਇਹ 'ਚ ਕੋਈ ਦੋ ਰਾਏ ਨਹੀਂ ਹੈ।
ਪਰ ਤੁਸੀਂ ਪੜ੍ਹਨ ਜੋਗੇ ਰਹਿ ਗਏ, ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਪੜ੍ਹਨ ਜੋਗੇ ਰਹਿ ਗਏ, ਪਰ ਪਾਉਂਦਾ ਤਾਂ ਕੋਈ ਹੈ ਨਹੀਂ। ਉਹ ਗੋਲਕ ਤੁਰੀ ਆਉਂਦੀ ਹੈ ਮਾਂ ਮੇਰੇ ਵੱਲ, ਮੈਂ ਕੋਲੇ ਬੈਠਾ ਨਾ, ਮਾਂ ਕੈਂਸਰ ਦੀ ਮਰੀਜ਼ ਹੁੰਦੀ ਹੈ, ਘਰ ਦੀ ਬੁਰੀ ਹਾਲਤ ਹੋਈ ਹੁੰਦੀ ਹੈ, ਠੀਕ ਹੈ। ਚਲੋ ਸਰਕਾਰਾਂ ਦੀਆਂ ਕਈ ਸਕੀਮਾਂ ਆ ਰਹੀਆਂ, ਸੈਂਟਰ ਗਵਰਨਮੈਂਟ ਦਾ ਧੰਨਵਾਦ, ਆਯੁਸ਼ਮਾਨ ਸਕੀਮ ਆ ਰਹੀ ਹੈ ਕੈਂਸਰ ਪੇਸ਼ੈਂਟਾਂ ਲਈ।
ਜੀ ਜੀ।
ਇੱਕ ਬਾਦਲ ਸਾਹਿਬ ਬਣਾ ਗਏ ਸੀਗੇ ਮੁੱਖ ਮੰਤਰੀ ਕੈਂਸਰ ਰਾਹਤ ਫੰਡ, ਕੈਪਟਨ ਸਾਹਿਬ ਨੇ ਵੀ ਚਾਲੂ ਰੱਖੀ।
ਹਾਂ ਹਾਂਜੀ।
ਇਹ ਭਾਈ ਸਾਹਿਬ ਜਿਹੜੇ ਹੋਣ ਵਾਲੇ ਆ ਭਗਵੰਤ ਮਾਨ ਜੀ, ਮੈਂ ਬੇਨਤੀ ਕਰਦਾ ਜੇ ਭਗਵੰਤ ਮਾਨ ਦਾ ਕੋਈ ਨੁਮਾਇੰਦਾ ਸੁਣਦਾ ਹੋਵੇ, ਉਹ 1.5 ਲੱਖ ਬਣੀ ਨੂੰ 20 ਸਾਲ ਹੋ ਗਏ, ਉਹਨੂੰ 2 ਲੱਖ ਕਰ ਦਿਓ, ਮਹਿੰਗਾਈ ਬਹੁਤ ਹੋ ਗਈ ਭਾਈ ਸਾਹਿਬ।
ਭਗਵੰਤ ਹੋਰਾਂ ਨੇ ਵੀ। ਹੂੰ
ਮੇਰੇ ਹੱਥ ਦੇਖੋ, ਮੇਰੇ ਲਈ ਨਹੀਂ, ਮੈਂ ਇੰਗਲੈਂਡ 'ਚ ਰਹਿੰਦਾ, ਮੇਰੀ ਵਾਈਫ, ਮੇਰਾ ਇਲਾਜ ਇੰਗਲੈਂਡ 'ਚ ਹੋਣਾ, ਮੈਂ ਪੰਜਾਬ ਦੀ ਉਸ ਧੀ ਭੈਣ ਦੇ ਲਈ ਮੰਗ ਰਿਹਾ। 20 ਤੋਂ 28 ਦਸੰਬਰ ਤੱਕ ਨੱਚੀ ਜਾਂਦੇ ਨਾ, ਪਕੌੜੇ ਵੀ ਬਣਾਉਂਦੇ ਆ, ਜਲੇਬੀਆਂ ਵੀ ਖਾਂਦੇ ਆ, ਗੁਰੂ ਸਾਹਿਬ ਦੀ ਮਾਤਾ ਗੁਜਰ ਕੌਰ ਨੂੰ 83 ਸਾਲ ਦੇ ਸੀ, ਕੋਈ ਛੋਲਿਆਂ ਦੀ ਮੁੱਠ ਨਹੀਂ ਦਿੱਤੀ ਕਿਸੇ ਨੇ, ਬੂਹਾ ਨਹੀਂ ਖੋਲ੍ਹਿਆ, ਨੰਗੇ ਪੈਰੀਂ 99.5 ਕਿਲੋਮੀਟਰ ਅਨੰਦਪੁਰ ਸਾਹਿਬ ਤੋਂ ਫਤਿਹਗੜ੍ਹ, ਪਤਾ ਨਹੀਂ 7 ਤੇ 9 ਸਾਲ ਦੇ ਨੂੰ ਕਿਵੇਂ ਲਿਆਈ।
ਬਿਲਕੁਲ ਬਿਲਕੁਲ ਬਿਲਕੁਲ, ਸਭ ਕੁਝ ਕਰਦੇ।
ਸਾਡਾ ਆ ਵਿਰਸਾ ਹੈ, ਤੁਸੀਂ ਕੀ ਕਰਨ ਲੱਗੇ ਹੋ? ਹਰ ਫਰੰਟ ਤੇ ਫੇਲ ਹੈ ਸਿੱਖ ਕੌਮ ਅੱਜ।
ਹੂੰ।
ਨਸ਼ੇ ਦੀ ਰਾਜਧਾਨੀ ਹੈ ਪੰਜਾਬ, ਠੀਕ ਹੈ, ਮੰਨਦੇ ਆ?
ਬਿਲਕੁਲ ਹੈ ਜੀ, ਬਿਲਕੁਲ।
ਹਾਂ, ਫਿਰ ਚੱਲੂਗਾ। ਨਸ਼ੇ ਦੀ, ਕੈਂਸਰ ਦੀ ਰਾਜਧਾਨੀ ਹੈ, ਕਰਪਸ਼ਨ ਦੀ ਰਾਜਧਾਨੀ ਹੈ ਤੇ ਦਾਜ ਦੀ ਰਾਜਧਾਨੀ ਹੈ।
ਹੂੰ ਹੂੰ।
ਸਹਿਮਤ ਹੋ?
ਚਾਰੇ ਊਣਤਾਈਆਂ ਜਿਹੜੀਆਂ ਹੈਗੀਆਂ ਉਹ ਪੰਜਾਬ ਨੇ ਪੂਰੀਆਂ ਸਮਾਰ ਕੇ ਅਡਾਪਟ ਕੀਤੀਆਂ ਹੋਈਆਂ।
ਕੀਤੀਆਂ ਹਨਾ, ਦੂਜੀ ਸਟੇਟ ਨੇ ਤਾਂ ਨਹੀਂ ਕੀਤੇ।
ਬਿਲਕੁਲ। ਨਾ।
ਕੀ ਮੈਨੂੰ ਭਗਵੰਤ ਮਾਨ ਕਹਿੰਦਾ ਵੀ ਕੁਲਵੰਤ ਸਿੰਘ 1000 ਬੰਦਾ ਲੈ ਕੇ ਜਾ ਮੁੰਡੇ ਦੇ ਵਿਆਹ ਤੇ?
ਨਾ।
ਇਹ ਸਮਾਜਿਕ ਕੈਂਸਰ ਹੈ।
ਹੂੰ
ਕਿਉਂ ਕਿਹਾ ਉਹ ਵੀ ਦੱਸਦਾ। ਇਹ ਸਮਾਜਿਕ ਕੈਂਸਰ ਨੇ ਕਿਸੇ ਦੂਸਰੇ ਕੈਂਸਰ ਦਾ ਜਨਮ ਦਾਤਾ, ਉਹ ਦੱਸਦਾ ਕਿਵੇਂ?
ਹੂੰ
ਕਹਿੰਦੇ ਇਹ ਕਹਿਣਗੇ ਲੈਣਾ ਦੇਣਾ ਕੁਛ ਨਹੀਂ, 1000 ਬੰਦਾ ਆਊਗਾ।
ਹੂੰ।
ਬਠਿੰਡੇ ਵਾਲੇ ਬਹੁਤ ਜਾਨ ਲੈ ਜਾਂਦੇ ਆ, ਜਾਂਦੇ ਆ ਨਾ।
ਬਿਲਕੁਲ ਜਾਂਦੇ, ਕੋਈ ਡਾਊਟ ਨਹੀਂ।
ਸਾਡੇ ਤਾਂ ਹੁਣ ਫਰੀਦਕੋਟ ਮੋਗਾ ਵੀ ਉਹੀ ਹਾਲ ਹੈ। ਵੀ ਉਹਨੂੰ ਪੁੱਛਣਾ ਹੋਵੇ ਲਿਖ ਲੈਣਾ ਦੇਣਾ ਕੋਈ ਨਹੀਂ, ਵੀ ਧੀ ਵਾਲਾ 1000 ਬੰਦੇ ਨੂੰ ਰੋਟੀ ਕਿਵੇਂ ਖਵਾਊਗਾ? 5000 ਨੂੰ ਪਲੇਟ ਹੈ ਮੈਰਿਜ ਪੈਲਸਾਂ 'ਚ, ਠੀਕ ਹੈ।
ਹੂੰ।
ਉਹ ਧੀ ਦੇ ਬਾਪ ਨੂੰ ਜਿਹੜਾ ਤੇਰਾ 1000 ਬੰਦਾ ਨਾ, ਉਹ ਕੈਂਸਰ ਛੱਡ ਜਾਂਦਾ।
ਬਿਲਕੁਲ।
ਰੋਗ ਕੈਂਸਰ ਨਹੀਂ ਤਾਂ ਹੋਰ ਕੋਈ ਪੰਗਾ, ਹਾਰਟ ਅਟੈਕ ਹੋ ਜੂ, ਅਧਰੰਗ ਹੋ ਜੂ ਵਿਚਾਰੇ ਨੂੰ।
ਹੂੰ
ਮਤਲਬ ਕਾਹਦੇ ਕੁੜਮੇ ਫਿਰ ਮਿਲਣੀਆਂ ਜੀ, ਕਾਹਦੀਆਂ ਕਰਦੇ ਆ? ਗਿਆਨੀ ਜੀ ਸ਼ਬਦ ਪੜ੍ਹਦਾ, ਸੱਜਣ ਘਰ ਆਏ। ਇਹ ਸੱਜਣ ਘਰ ਆਏ, ਲਟੇਰੇ ਘਰ ਆਏ ਸੀਗੇ।
ਹੂੰ ਹੂੰ
ਨਾਲੇ ਤਾਂ ਸਾਡੀ ਧੀ ਨੂੰ ਪੜ੍ਹੀ ਲਿਖੀ ਨੂੰ ਲੈ ਗਏ ਤੇ ਨਾਲੇ 50 ਲੱਖ ਲਵਾ ਗਏ।
ਹੂੰ
ਹੈਂ, ਮੜੀਆਂ ਮੁੱਛਾਂ ਤਾੜੀਆਂ ਝੱਗੀਆਂ ਪਾਈਆਂ ਹੁੰਦੀਆਂ, ਮੈਨੂੰ ਬੜੀਆਂ ਮੱਤਾਂ ਦਿੰਦੇ ਆ। ਥੋਥੋਂ ਮੱਤਾਂ ਲਾਉਂਗਾ ਮੈਂ? ਆਈ ਨੈਵਰ ਟੇਕ, ਉਹਨਾਂ ਦੀ ਸਲਾਹ ਨਹੀਂ ਲੈਣਾ ਚਾਹੁੰਦਾ ਜਿਹੜੇ ਫੇਲ ਹੈ।
ਹੂੰ।
ਫੇਲ ਬੰਦਾ ਮੱਤਾਂ ਦਿੰਦੇ ਆ।
ਜਿਨ੍ਹਾਂ ਦੇ ਛਾਪਾਂ ਧੀਆਂ ਵਾਲਿਆਂ ਦੀਆਂ ਤੇ ਕਿਰਪਾਨ ਵੀ ਪਾਈ ਹੈ ਤੇ ਨਾਲੇ ਸ਼ਬਦ ਪੜ੍ਹੀ ਜਾਂਦਾ ਗਿਆਨੀ ਜੀ, ਅਕਾਲ ਪੁਰਖ ਤੋਂ ਮੰਗੋ ਦੇ ਕੇ ਨਹੀਂ ਪਛਤਾਉਂਦਾ, ਬੋਲੋ। ਇਹ ਕੈਂਸਰ ਹੈ ਵੀ।
ਬਿਲਕੁਲ।
ਇਹ ਕੈਂਸਰ ਦੇ ਜਨਮਦਾਤਾ ਹੈ ਛਾਪਾਂ ਛੂਪਾਂ, ਕਿਉਂਕਿ ਧੀ ਵਾਲਿਆਂ ਦਾ ਲੱਕ ਤੋੜਤਾ ਤੁਸੀਂ।
ਬਿਲਕੁਲ ਸੱਚ।
ਮਹਿੰਗੇ ਵਿਆਹਾਂ ਨਾਲ ਕਿਸੇ ਸਟੇਟ 'ਚ ਨਹੀਂ ਇੰਨਾ ਖਰਚਾ ਜਿੰਨਾ ਗੁਰੂਆਂ ਪੀਰਾਂ ਦੀ ਧਰਤੀ ਤੇ ਹੈ। ਕੋਈ ਗੁਰੂਆਂ ਪੀਰਾਂ ਦੀ ਧਰਤੀ ਨਹੀਂ ਛੱਡੀ ਤੁਸੀਂ।
ਜੀ।
ਉਹ ਸੀ, ਹੁਣ ਨਹੀਂ ਰਹੀ। ਠੀਕ ਹੈ ਜੀ, ਇਹ ਭਾਵੁਕ ਹੋ ਕੇ ਵੀ ਗੱਲਾਂ ਕਰ ਰਹੇ ਆ, ਗੁੱਸੇ ਨਾਲ ਵੀ ਕਰ ਰਹੇ ਆ, ਕਿਉਂਕਿ ਇਹ ਇੱਕ ਅਟਲ ਸੱਚਾਈ ਹੈ ਤੇ ਕੋਈ ਬੋਲ ਨਹੀਂ ਸਕਦਾ।
ਹੂੰ ਹੂੰ ਹੂੰ
ਤੇ ਲੀਡਰਾਂ ਨੇ ਤਾਂ ਬੋਲਣਾ ਹੀ ਕੀ ਹੈ। They never touch these matters. ਉਹ ਇਸ ਟੌਪਿਕ ਨੂੰ ਟੱਚ ਨਹੀਂ ਕਰਦੇਗੇ। ਉਹ ਤਾਂ ਆਪ ਜਾਂਦੇ ਵਿਆਹਾਂ 'ਚ, 8-10 ਗਨਮੈਨ ਹੁੰਦੇ ਆ ਨਾ।
ਭੋਗਾਂ ਤੇ ਤੇ ਵਿਆਹਾਂ ਤੇ ਦੋਨਾਂ ਥਾਂ ਤੇ ਦੁਕਾਨਦਾਰੀ ਚੱਲਦੀ ਇਹਨਾਂ ਦੀ।
ਬਿਲਕੁਲ, ਭੋਗਾਂ ਤੇ। ਵਰਲਡ ਕੈਂਸਰ ਕੇਅਰ, ਜਿਸ ਦਾ ਸੰਸਥਾ ਦਾ ਮੈਂ ਛੋਟਾ ਜਿਹਾ ਇੱਕ ਸੇਵਾਦਾਰ ਹਾਂ, ਕਿਸੇ ਦੇ ਭੋਗ ਤੇ ਨਹੀਂ ਜਾਂਦੀ। ਸਾਡੇ ਬੋਰਡ ਦਾ ਫੈਸਲਾ ਹੈ। ਉਹ ਕਹਿੰਦੇ ਕੁਲਵੰਤ ਸਿੰਘ, ਕੋਈ ਮਾਂ ਬਿਮਾਰ ਆ ਬਠਿੰਡੇ, ਮਾਨਸਾ, ਉਹਦੇ ਘਰ ਜਾ, ਫਿਰ ਉਹਦੇ ਘਰ ਦੇ ਹਾਲਾਤ ਦੇਖ। ਜੇ ਕੁਝ ਸਾਡੀ ਡਾਕਟਰ ਕੁੜੀ ਮੇਰੇ ਨਾਲ ਹੁੰਦੀ ਹੈ ਤੇ ਮੈਂ ਉਹ ਮਾਂ ਕੋਲੇ ਬਹਿਣਾ ਤੇ ਮੈਂ ਡਾਕਟਰ ਸਾਹਿਬ ਇਹਨਾਂ ਦੀ ਰਸੋਈ 'ਚ ਗੇੜਾ ਦੇ ਕੇ ਆ। ਉਹ ਰਸੋਈ 'ਚ ਗੇੜਾ ਦਿੰਦੀ ਹੈ। ਮੇਰੀ ਵਾਈਫ ਮੈਨੂੰ ਕੁਝ ਫੰਡ ਦਿੰਦੀ ਹੈ, ਮੇਰੇ ਬੱਚਿਆਂ ਦੇ ਜਨਮ ਦਿਨ, ਕੁਛ ਖੁਸ਼ੀ ਗਮੀ ਸਾਡੇ ਘਰ 'ਚ ਆਉਂਦੀ ਹੈ ਤੇ ਅਸੀਂ ਕੋਈ ਡੱਬਾ ਲਾਇਆ ਵਾ, ਉਹ ਪੈਸੇ ਹੁੰਦੇ ਆ, ਉਹ ਕਹਿੰਦੇ ਆਪਦੇ ਹੱਥੀਂ ਉਸ ਗੋਲਕ 'ਚ ਪਾ ਕੇ ਆਈ। ਤੇ ਮੇਰੀ ਡਾਕਟਰ ਕੁੜੀ ਉਹਨਾਂ ਦੀ ਰਸੋਈ 'ਚ ਵੜ ਜਾਂਦੀ ਹੈ। ਮੈਂ ਕਿਹਾ ਡਾਕਟਰ ਸਾਹਿਬ, ਕੋਈ ਪੀਪਿਆਂ 'ਚ ਦਾਲ, ਚਾਹ, ਖੰਡ ਕੁਝ ਹੈ? ਉਹ ਕਹਿ ਦਿੰਦੀ ਹੈ ਨਹੀਂ ਸਰ। ਮੈਂ ਕਿਹਾ ਫਿਰ ਮੇਰਾ ਦਾਨ ਇਸ ਗੋਲਕ 'ਚ ਪਾ ਦੇ। ਮੈਂ ਆਪਦੀ ਗੋਲਕ ਬਦਲ ਲਈ ਸਾਧ ਸੰਗਤ ਜੀ, ਗੁਰੂ ਤੋਂ ਬਾਹਰ ਨਹੀਂ, ਗੋਲਕ ਬਦਲ ਲਈ। ਹੁਣ ਤੁਸੀਂ ਦੱਸੋ ਉਸ ਗੋਲਕ 'ਚ ਪਾਉਣਾ ਕਿੰਨਾ ਜ਼ਰੂਰੀ ਹੈ ਕਿ ਲੋਹੇ ਵਾਲੀ 'ਚ? ਬੋਲੋ।
ਬਿਲਕੁਲ ਜੀ ਬਿਲਕੁਲ, ਇਹ 'ਚ ਕੋਈ ਦੋ ਰਾਏ ਨਹੀਂ ਹੈ।
ਪਰ ਤੁਸੀਂ ਪੜ੍ਹਨ ਜੋਗੇ ਰਹਿ ਗਏ, ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਪੜ੍ਹਨ ਜੋਗੇ ਰਹਿ ਗਏ, ਪਰ ਪਾਉਂਦਾ ਤਾਂ ਕੋਈ ਹੈ ਨਹੀਂ। ਉਹ ਗੋਲਕ ਤੁਰੀ ਆਉਂਦੀ ਹੈ ਮਾਂ ਮੇਰੇ ਵੱਲ, ਮੈਂ ਕੋਲੇ ਬੈਠਾ ਨਾ, ਮਾਂ ਕੈਂਸਰ ਦੀ ਮਰੀਜ਼ ਹੁੰਦੀ ਹੈ, ਘਰ ਦੀ ਬੁਰੀ ਹਾਲਤ ਹੋਈ ਹੁੰਦੀ ਹੈ। ਠੀਕ ਹੈ, ਚਲੋ ਸਰਕਾਰਾਂ ਦੀਆਂ ਕਈ ਸਕੀਮਾਂ ਆ ਰਹੀਆਂ, ਸੈਂਟਰ ਗਵਰਨਮੈਂਟ ਦਾ ਧੰਨਵਾਦ, ਆਯੁਸ਼ਮਾਨ ਸਕੀਮ ਆ ਰਹੀ ਹੈ ਕੈਂਸਰ ਪੇਸ਼ੈਂਟਾਂ ਲਈ।
ਜੀ ਜੀ।
ਇੱਕ ਬਾਦਲ ਸਾਹਿਬ ਬਣਾ ਗਏ ਸੀ ਕਿ ਮੁੱਖ ਮੰਤਰੀ ਕੈਂਸਰ ਰਾਹਤ ਫੰਡ, ਕੈਪਟਨ ਸਾਹਿਬ ਨੇ ਵੀ ਚਾਲੂ ਰੱਖੀ। ਇਹ ਭਾਈ ਸਾਹਿਬ ਜਿਹੜੇ ਹੋਣ ਵਾਲੇ ਆ ਭਗਵੰਤ ਮਾਨ ਜੀ, ਮੈਂ ਬੇਨਤੀ ਕਰਦਾ ਜੇ ਭਗਵੰਤ ਮਾਨ ਦਾ ਕੋਈ ਨੁਮਾਇੰਦਾ ਸੁਣਦਾ ਹੋਵੇ, ਉਹ 1.5 ਲੱਖ ਬਣੀ ਨੂੰ 20 ਸਾਲ ਹੋ ਗਏ, ਉਹਨੂੰ 2 ਲੱਖ ਕਰ ਦਿਓ, ਮਹਿੰਗਾਈ ਬਹੁਤ ਹੋ ਗਈ ਭਾਈ ਸਾਹਿਬ।
ਭਗਵੰਤ ਹੋਰਾਂ ਨੇ ਵੀ ਚਾਲੂ।
ਮੇਰੇ ਹੱਥ ਦੇਖੋ, ਮੇਰੇ ਲਈ ਨਹੀਂ, ਮੈਂ ਇੰਗਲੈਂਡ 'ਚ ਰਹਿਣਾ, ਮੇਰੀ ਵਾਈਫ, ਮੇਰਾ ਇਲਾਜ ਇੰਗਲੈਂਡ 'ਚ ਹੋਣਾ, ਮੈਂ ਪੰਜਾਬ ਦੀ ਉਸ ਧੀ ਭੈਣ ਦੇ ਲਈ ਮੰਗ ਰਿਹਾ।